ਕੀ ਆਪਾਂ ਮੁਸਲਮਾਨ ਹੋ ਕੇ ਮੰਦਿਰ ਲਈ ਜਗ੍ਹਾ ਦੇ ਸਕਦੇ ਹਾਂ? ਮਤਲਬ ਕਿ ਕੋਈ ਇਹ 'ਚ ਕਿੰਤੂ ਪਰਿੰਤੂ ਤਾਂ ਨਹੀਂ ਹੋਏਗਾ। ਸ਼ੁਰੂ ਤੋਂ ਇਹ ਸੁਨੇਹਾ ਦਿੱਤਾ ਹੋਵੇ ਕਿ ਉਹ ਹਿੰਦੂ, ਮੁਸਲਮਾਨ, ਸਿੱਖ ਇੱਕ ਭਾਈਆਂ ਵਾਂਗੂ ਚੱਲਦੇ ਆ ਰਹੇ ਨੇ। ਤੇ ਅੱਜ ਦੀ ਦੁਨੀਆ ਅਗਰ ਤੁਸੀਂ ਦੇਖੋਗੇ, ਜਿੰਨੇ ਇਸਲਾਮੀ ਦੇਸ਼ ਹੈ ਸਾਡੇ, ਖਾਸ ਕਰ ਚਲੋ ਦੁਬਈ ਦੀ ਲਓ, ਸਾਰੇ ਲੋਕ ਜ਼ਿਆਦਾ ਉੱਥੇ ਜਾਂਦੇ ਨੇ, ਉੱਥੇ ਗੁਰਦੁਆਰਾ ਨਾਨਕ ਦਰਬਾਰ ਸਾਹਿਬ ਵੀ ਹੈ, ਮੰਦਿਰ ਵੀ ਹੈਗਾ, ਚਰਚ ਵੀ ਹੈਗਾ। ਜਿੱਥੇ ਵੀ ਜਿਹੜੀ ਕੌਮ ਦੇ ਲੋਕ ਰਹਿੰਦੇ, ਉਹਨਾਂ ਦੀ ਧਾਰਮਿਕ ਅਸਥਾਵਾਂ ਦੀ ਕੁਝ ਜ਼ਰੂਰਤ ਸਮਰਥ ਹੈਗਾ ਹੈ ਔਰ ਦੇ ਸਕਦਾ ਹੈ ਤੇ ਫਿਰ ਬਿਲਕੁਲ ਦੇਣੀ ਚਾਹੀਦੀ ਹੈ ਸਾਡੇ ਹਿੰਦੂ ਭਰਾਵਾਂ ਨੂੰ ਅਗਰ ਜ਼ਰੂਰਤ ਹੈ।
ਮੋਹਾਲੀ 'ਚ ਖੜੇ ਆ ਉੱਦਾਂ ਹੀ।
ਸੁਣੋ, ਜਿੰਨੇ ਵੀ ਪੂਰੀ ਇਹ ਤੁਸੀਂ ਸਿਰਫ ਮੋਹਾਲੀ ਦੀ ਗੱਲ ਨਾ ਕਰੋ, ਪੂਰੀ ਦੁਨੀਆ 'ਚ ਜਿਹੜੇ ਵੀ ਅੱਛੇ ਲੋਕ ਹੈ, ਦੁਨੀਆ ਚੱਲ ਅੱਛੇ ਲੋਕਾਂ ਦੀ ਵਜ੍ਹਾ ਨਾਲ ਰਹੀ ਹੈ। ਦੁਬਈ ਤੋਂ ਮਹਿੰਗੀ ਜਗ੍ਹਾ ਤਾਂ ਨਹੀਂ ਇੱਥੇ ਹੈਗੀ। ਪੰਜਾਬ 'ਚ ਖੜੇ ਤੇ ਪੰਜਾਬ ਦੀ ਮਿੱਟੀ 'ਚ ਨਫ਼ਰਤ ਦੇ ਬੀਜ ਨਹੀਂ ਬੋਏ ਜਾ ਸਕਦੇ। ਕੁਝ ਲੋਕ ਕੋਸ਼ਿਸ਼ ਕਰਦੇ ਆਏ ਦਿਨ ਥੋੜੀ ਬਹੁਤ, ਲੇਕਿਨ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਉਹ ਇਤਮਿਨਾਨ ਨਾਲ ਖੜ ਕੇ ਪੰਜਾਬ ਦੇ ਖੱਤਿਆਂ ਨੂੰ ਦੇਖ ਲੈਣ।
ਓਮ ਦੋਮ ਸ਼ਾਂਤੀ ਤ੍ਰਿਖਮ ਸ਼ਾਂਤੀ ਪ੍ਰਿਥਵੀ ਸ਼ਾਂਤੀ ਰਾਪः ਸ਼ਾਂਤੀ ਰੋਖਦया ਸ਼ਾਂਤੀ ਵਨਸਪਤयः। ਹਰਿ ਓਮ ਸਰਵਗੁਣ ਸ਼ਾਂਤੀ।
ਸਿਆਸਤ ਦੀ ਭੇਟ ਚੜ੍ਹਦੀਆਂ ਗੱਲਾਂ ਜਿਹੜੀਆਂ ਹੁੰਦੀਆਂ
ਦੇ ਬਗੈਰ ਫਿਰ ਲੋਕਾਂ ਦਾ ਰੋਜ਼ਗਾਰ ਨਹੀਂ ਨਾ ਚੱਲਦਾ, ਕਈ ਲੀਡਰਾਂ ਦਾ, ਕਈਆਂ ਦਾ ਤਾਂ ਗੁਜ਼ਾਰਾ ਹੀ ਉਹਦੇ ਤੇ ਹੋ ਰਿਹਾ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਸ਼ਾਹੀ ਇਮਾਮ ਜੀ ਆਪਕੋ ਸਨਮਾਨਿਤ ਕਰ ਰਹੇ।
सर देखिए, शायद मेरा पहला मौका है कि मैं इतने बड़े भाई से मिला हूँ। ज़्यादा
ਸ਼ੁਕਰੀਆ।
ਇੱਥੇ ਰੋਕਣਾ ਚਾਹੇ, ਕਈ ਵਾਰੀ ਹੁੰਦਾ ਜਦੋਂ ਬੰਦਾ ਕੰਮ ਕਰਨ ਜਾਂਦਾ, ਰੋਕਣ ਵਾਲੇ ਵੀ ਆ ਜਾਂਦੇ।
ਨਹੀਂ, ਆਪਣੇ ਤੇ ਮੇਰੇ ਤੇ ਮਾਲਕ ਦੀ ਬਹੁਤ ਕਿਰਪਾ ਹੈ ਕਿ ਅੱਜ ਤੱਕ ਜੇ ਕੋਈ ਦੁਸ਼ਮਣ ਵੀ ਬਣਿਆ, ਉਹ ਆਪਣੇ ਆਪ ਹੀ ਉੱਡ ਗਿਆ।
ਇਹ 'ਚ ਤਾਂ ਅੱਸੀ ਰੁਪਏ ਕੱਢਣੇ ਵੀ ਔਖੇ ਹੁੰਦੇ, ਅੱਸੀ ਲੱਖ ਤਾਂ ਬਹੁਤ ਦੂਰ ਦੀ ਗੱਲ ਹੁੰਦੀ।
ਦੇਖੋ ਜੀ, ਟਾਈਮ ਦੀ ਗੱਲ ਹੈ, ਜਦ ਅੱਸੀ ਰੁਪਏ ਨਹੀਂ ਸੀਗੇ ਤੇ ਜਦ ਵੀ ਜਿਗਰ ਐਡਾ ਹੀ ਸੀ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਸਾਡੇ ਇੱਥੇ ਇਮਰਾਨ ਖਾਨ ਜੀ ਹੈ, ਉਹਨਾਂ ਨੂੰ ਹੈਪੀ ਦੇ ਨਾਂ ਤੋਂ ਇਸ ਪੂਰੇ ਇਲਾਕੇ ਦੇ ਲੋਕ ਜਾਣਦੇ ਆ, ਬੜੀ ਪੁਰਾਣੀ ਇੱਥੇ ਸੇਵਾ ਕਰਦੇ ਪਏ। ਉਹਨਾਂ ਦਾ ਪਿਛਲੇ ਸਾਲ ਇੱਕ ਵਾਰੀ ਮੈਨੂੰ ਫੋਨ ਆਇਆ ਕਿ ਕੀ ਆਪਾਂ ਮੁਸਲਮਾਨ ਹੋ ਕੇ ਮੰਦਿਰ ਲਈ ਜਗ੍ਹਾ ਦੇ ਸਕਦੇ ਹਾਂ? ਮਤਲਬ ਕਿ ਕੋਈ ਇਹ 'ਚ ਕਿੰਤੂ ਪਰਿੰਤੂ ਤਾਂ ਨਹੀਂ ਹੋਏਗਾ। ਤੇ ਮੈਂ ਉਹਨਾਂ ਨੂੰ ਕਿਹਾ ਕਿ ਆਪਣੇ ਕੋਲ ਅਗਰ ਜਗ੍ਹਾ ਹੈਗੀ ਹੈ ਔਰ ਆਪਾਂ ਸਮਰੱਥ ਹੈ ਔਰ ਉਹਨਾਂ ਨੂੰ ਕਿਸੇ ਵੀ ਭਾਈਚਾਰੇ ਨੂੰ ਅਗਰ ਜ਼ਰੂਰਤ ਹੈ, ਕਿਉਂ ਨਹੀਂ ਦੇ ਸਕਦੇ? ਕਿਉਂਕਿ ਤੁਸੀਂ ਇਹ ਦੇਖੋ, ਪੰਜਾਬ ਦੀ ਜਿਹੜੀ ਧਰਤੀ ਹੈ ਤੇ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਸਿਲਸਿਲਾ ਸੰਵਾਦ ਦਾ ਸ਼ੁਰੂ ਕੀਤਾ, ਜਿਸ ਦੇ ਜਿਸ ਦੇ ਵਿੱਚ ਇੱਕ ਪਾਸੇ ਇੱਕ ਹਿੰਦੂ ਹੈ ਭਾਈ ਬਾਲਾ ਜੀ, ਦੂਜੇ ਪਾਸੇ ਇੱਕ ਮੁਸਲਮਾਨ ਹੈ ਭਾਈ ਮਰਦਾਨਾ ਜੀ, ਤੇ ਜਿਸ ਧਰਤੀ ਨੇ ਸ਼ੁਰੂ ਤੋਂ ਇਹ ਸੁਨੇਹਾ ਦਿੱਤਾ ਹੋਵੇ ਕਿ ਉਹ ਹਿੰਦੂ, ਮੁਸਲਮਾਨ, ਸਿੱਖ ਇੱਕ ਭਾਈਆਂ ਵਾਂਗੂ ਚੱਲਦੇ ਆ ਰਹੇ ਨੇ। ਤੇ ਅੱਜ ਦੀ ਦੁਨੀਆ ਅਗਰ ਤੁਸੀਂ ਦੇਖੋਗੇ, ਜਿੰਨੇ ਇਸਲਾਮੀ ਦੇਸ਼ ਹੈ ਸਾਡੇ, ਖਾਸ ਕਰ ਚਲੋ ਦੁਬਈ ਦੀ ਲਓ, ਸਾਰੇ ਲੋਕ ਜ਼ਿਆਦਾ ਉੱਥੇ ਜਾਂਦੇ ਨੇ, ਉੱਥੇ ਦ- ਗੁਰਦੁਆਰਾ ਨਾਨਕ ਦਰਬਾਰ ਸਾਹਿਬ ਵੀ ਹੈ, ਮੰਦਿਰ ਵੀ ਹੈਗਾ, ਚਰਚ ਵੀ ਹੈਗਾ। ਜਿੱਥੇ ਵੀ ਜਿਹੜੀ ਕੌਮ ਦੇ ਲੋਕ ਰਹਿੰਦੇ, ਉਹਨਾਂ ਦੀ ਧਾਰਮਿਕ ਆਸਥਾਵਾਂ ਦੀ ਕੁਝ ਜ਼ਰੂਰਤਾਂ ਹੁੰਦੀਆਂ, ਔਰ ਅਗਰ ਕੋਈ ਦੂਸਰੇ ਧਰਮ ਦੇ ਲੋਕ ਉੱਥੇ ਬਹੁ ਗਿਣਤੀ 'ਚ ਹੈ ਜਾਂ ਉਹ ਇਸ ਹਾਲਤ ਦੇ ਵਿੱਚ ਹੈ ਕਿ ਉਹ ਉਹਨਾਂ ਦੀ ਜ਼ਰੂਰਤ ਨੂੰ ਪੂਰਾ ਕਰ ਸਕਦੇ, ਤੇ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਹੈ। ਪੰਜਾਬ 'ਚ ਕਿੰਨੀਆਂ ਜਗ੍ਹਾ ਜਿੱਥੇ ਸਿੱਖਾਂ ਨੇ ਮਸਜਿਦਾਂ ਲਈ ਜਗ੍ਹਾ ਦਿੱਤੀਆਂ, ਹਿੰਦੂ ਭਰਾਵਾਂ ਨੇ ਮਸਜਿਦਾਂ ਬਣਾ ਕੇ ਦਿੱਤੀਆਂ, ਕਿਉਂਕਿ ਉਹ ਉੱਥੇ ਬਹੁ ਗਿਣਤੀ 'ਚ ਹੈ ਔਰ ਉਹਨਾਂ ਨੂੰ ਰੱਬ ਨੇ ਸਮਰਥ ਬਣਾਇਆ ਤੇ ਉਹ ਦੇ ਰਹੇ ਹੈ। ਤੇ ਇੱਥੇ ਮੈਂ ਇਹਨੂੰ ਕਿਹਾ ਕਿ ਜਦ ਤੂੰ ਸਮਰਥ ਹੈਗਾ ਹੈ ਔਰ ਦੇ ਸਕਦਾ ਹੈ, ਤੇ ਫਿਰ ਬਿਲਕੁਲ ਦੇਣੀ ਚਾਹੀਦੀ ਹੈ। ਸਾਡੇ ਹਿੰਦੂ ਭਰਾਵਾਂ ਨੂੰ ਅਗਰ ਜ਼ਰੂਰਤ ਹੈ ਤੇ ਬਿਲਕੁਲ ਦੇਣੀ ਚਾਹੀਦੀ ਹੈ। ਤੇ ਫਿਰ ਅੱਜ ਅਸੀਂ ਆਏ, ਇਹਨਾਂ ਨੂੰ ਜਗ੍ਹਾ ਹੈਂਡਓਵਰ ਕੀਤੀ ਹੈ, ਉਹਦੇ ਪੇਪਰਸ ਹੈਂਡਓਵਰ ਕੀਤੇ ਹੈ ਜੀ।
ਇਹ ਦੱਸਿਆ ਵਿਚਾਰ ਕਿੱਦਾਂ ਹੈ, ਕਿਉਂਕਿ ਹਰ ਕੋਈ ਵੀ ਬੰਦਾ ਅੱਜ ਕੱਲ੍ਹ ਤਾਂ ਹਰ ਇੱਕ ਚੀਜ਼ ਮਹਿੰਗੀ ਹੈ, ਮੋਹਾਲੀ 'ਚ ਖੜੇ ਆ ਉੱਦਾਂ ਹੀ।
ਨਹੀਂ, ਏਦਾਂ ਨਹੀਂ, ਮੇਰੀ ਗੱਲ ਸੁਣੋ, ਜਿੰਨੇ ਵੀ ਪੂਰੀ ਇਹ ਤੁਸੀਂ ਸਿਰਫ ਮੋਹਾਲੀ ਦੀ ਗੱਲ ਨਾ ਕਰੋ, ਪੂਰੀ ਦੁਨੀਆ 'ਚ ਜਿਹੜੇ ਵੀ ਅੱਛੇ ਲੋਕ ਹੈ, ਦੁਨੀਆ ਚੱਲ ਅੱਛੇ ਲੋਕਾਂ ਦੀ ਵਜ੍ਹਾ ਨਾਲ ਰਹੀ ਹੈ। ਦੁਬਈ ਤੋਂ ਮਹਿੰਗੀ ਜਗ੍ਹਾ ਤਾਂ ਨਹੀਂ ਇੱਥੇ ਹੈਗੀ। ਤੁਸੀਂ ਜਾ ਕੇ ਉੱਥੇ ਗੁਰਦੁਆਰੇ, ਮੰਦਿਰ ਜਿਹੜੇ ਉਹਨਾਂ ਨੇ ਬਣਾ ਕੇ ਦਿੱਤੇ ਹੈ, ਉਹਨਾਂ ਦੀ ਕੁਆਲਿਟੀ ਆਫ ਸਟਾਈਲ ਦੇਖੋਗੇ ਤਾਂ ਵੀ ਤੁਸੀਂ ਹੈਰਾਨ ਰਹਿ ਜਾਓਗੇ ਕਿ ਉਹਨਾਂ ਨੇ ਉਹ 'ਚ ਵੀ ਇਹ ਜ਼ੋਰ ਲਾਇਆ ਵੀ ਜਿਹੜਾ ਕੋਈ ਆਵੇ ਉਹਨੂੰ ਲੱਗੇ ਕਿ ਵਾਕਈ ਕਿਸੇ ਗੁਰੂ ਘਰ ਦੇ ਵਿੱਚ ਆਏ ਆ। ਤੇ ਇਸ ਲਈ ਇਹਨਾਂ ਨੂੰ ਇਹ ਆਈਡੀਆ ਆਣਾ ਕਿ ਉਹ ਇਸ ਲਈ ਕਿ ਅਸੀਂ ਇਹ ਸਮਝਿਆ ਵੀ ਇਹ ਮੁਸਲਮਾਨ ਹੈ ਤੇ ਹਿੰਦੂ ਭਰਾਵਾਂ ਨੂੰ ਇਹ ਨਾ ਹੋਵੇ ਕਿ ਵੀ ਇੱਕ ਮੁਸਲਮਾਨ ਨੇ ਜਗ੍ਹਾ ਨਹੀਂ ਸਾਨੂੰ ਦਿੱਤੀ, ਕਿਉਂਕਿ ਇਹ ਸਮਰਥ ਹੈ ਔਰ ਇਸ ਇਲਾਕੇ 'ਚ ਇਹਦੇ ਕੋਲ ਜਗ੍ਹਾ ਪਈ ਹੈ ਤੇ ਇਹਨਾਂ ਨੇ ਦਿੱਤੀ ਹੈ ਜਗ੍ਹਾ। ਤਕਰੀਬਨ ਤਿੰਨ ਸੌ ਪੱਚੀ ਗਜ ਹੈ, ਅੱਸੀ ਲੱਖ ਰੁਪਏ ਦੀ ਮਾਲੀਅਤ ਹੈ ਕੁੱਲ ਜਗ੍ਹਾ ਇਹਨਾਂ ਨੇ ਦਿੱਤੀ। ਹੁਣ ਇਹਨਾਂ ਦਾ ਇੱਕ ਹਿੰਦੂ ਦੋਸਤ ਹੈ, ਉਹਨੇ ਇਹਨੂੰ ਕਿਹਾ ਕਿ ਵੀ ਜਦ ਤੂੰ ਮੰਦਿਰ ਬਣਾਏਗਾ ਤੇ ਸਰੀਆ ਸਾਰਾ ਮੈਂ ਭੇਜੂੰਗਾ। ਤੇ ਮੈਂ ਸਮਝਦਾ ਕਿ ਆਪਸ 'ਚ ਮੇਲ ਹੈ, ਮੁਹੱਬਤ ਹੈ, ਭਾਰਤ ਦੀ ਮਿੱਟੀ ਦਾ ਅਸਰ ਹੈ। ਔਰ ਖਾਸ ਕਰ ਅਸੀਂ ਪੰਜਾਬ 'ਚ ਖੜ੍ਹੇ ਹਾਂ ਤੇ ਪੰਜਾਬ ਦੀ ਮਿੱਟੀ 'ਚ ਨਫ਼ਰਤ ਦੇ ਬੀਜ ਨਹੀਂ ਬੋਏ ਜਾ ਸਕਦੇ। ਕੁਝ ਲੋਕ ਕੋਸ਼ਿਸ਼ ਕਰਦੇ ਆਏ ਦਿਨ ਥੋੜ੍ਹੀ ਬਹੁਤ, ਲੇਕਿਨ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਉਹ ਇਤਮਿਨਾਨ ਨਾਲ ਖੜ੍ਹ ਕੇ ਪੰਜਾਬ ਦੇ ਖੱਤਿਆਂ ਨੂੰ ਦੇਖ ਲੈਣ। ਇੱਥੇ ਮਿੱਠੀ ਕਣਕ ਤਾਂ ਉੱਗ ਸਕਦੀ ਹੈ, ਲੇਕਿਨ ਬਬੂਲ ਦੇ ਪੇੜ ਜਿਹੜੇ ਉਹ ਨਹੀਂ ਕਦੀ ਉੱਗਣਗੇ।
ਤੁਸੀਂ ਸਨਮਾਨ ਕਰ ਰਹੇ ਸੀ ਨਾ, ਅੱਖਾਂ 'ਚ ਹੰਝੂ ਨਜ਼ਰ ਆਉਂਦੇ ਪਏ ਸੀ, ਇਹ ਪਿਆਰ ਦੀ ਇੱਕ ਝਲਕ।
ਅਸੀਂ ਮੇਰੀ ਗੱਲ ਨਹੀਂ ਸਮਝੇ, ਜਿਹੜੇ ਭਾਰਤ ਦੇ ਮੁਸਲਮਾਨ ਵੀ ਨੇ, ਇਹ ਇੱਥੇ ਦੇ ਮੂਲ ਨਿਵਾਸੀ ਹੈ। ਅਸੀਂ ਦਰਵੜਾਂ ਚੋਂ ਹੀ ਹਾਂ, ਅਸੀਂ ਕਿਹੜਾ ਸਾਊਦੀ ਅਰਬ ਤੋਂ ਆਏ ਹਾਂ, ਅਸੀਂ ਦਰਵੜਾਂ ਤੋਂ ਹੀ ਹਾਂ।
ਮੂੰਹ ਮਿੱਠਾ ਕਰੋ,
ਤੇ ਸਾਡੇ ਜਿਹੜੇ ਪੁਰਖ ਹੈ ਉਹਨਾਂ ਨੇ ਹਜ਼ਰਤ ਮੁਹੰਮਦ ਸਾਹਿਬ ਦੀ ਸਿੱਖਿਆਵਾਂ ਨੂੰ ਪਸੰਦ ਕੀਤਾ, ਅਸੀਂ ਧਰਮ ਇਸਲਾਮ ਨੂੰ ਅਪਣਾਇਆ, ਕੀ ਸਮਝਿਓ? ਔਰ ਅਸੀਂ ਆਪਸ ਦੇ ਵਿੱਚ ਭਰਾ ਨਹੀਂ, ਸਦੀਆਂ ਤੋਂ ਭਰਾਵਾਂ ਵਾਂਗੂ ਰਹਿੰਦੇ ਆ ਰਹੇ ਹਾਂ। ਤੇ ਕਿਸੇ ਦਾ ਕੋਈ ਜਿਹੜਾ ਫਿਰਕਾ ਪ੍ਰਸਤੀ ਦੀ ਗੱਲ ਜਿਹੜੀ ਉਹ ਸਾਡੇ ਹੀ ਭਰਾਈਬੰਦੀ ਨੂੰ ਤੋੜ ਨਹੀਂ ਸਕਦੀ ਹੈ ਜੀ।
ਇਹ ਲੱਗਦਾ ਸਿਆਸਤ ਦੀ ਭੇਟ ਚੜ੍ਹਦੀਆਂ ਗੱਲਾਂ ਜਿਹੜੀਆਂ ਹੁੰਦੀਆਂ।
ਸਿਆਸਤ ਦੇ ਬਗੈਰ ਫਿਰ ਲੋਕਾਂ ਦਾ ਰੋਜ਼ਗਾਰ ਨਹੀਂ ਨਾ ਚੱਲਦਾ, ਕਈ ਲੀਡਰਾਂ ਦਾ, ਕਈਆਂ ਦਾ ਤਾਂ ਗੁਜ਼ਾਰਾ ਹੀ ਉਹਦੇ ਤੇ ਹੋ ਰਿਹਾ, ਤੇ ਜਿਹਨਾਂ ਦਾ ਗੁਜ਼ਾਰਾ ਉਹਦੇ ਤੇ ਨਹੀਂ ਹੋ ਰਿਹਾ ਉਹ ਬਿਨਾਂ ਉਹਦੇ ਤੇ ਹੀ ਚੱਲੀ ਜਾਂਦੇ ਆ ਜੀ।
ਮੂੰਹ ਮਿੱਠਾ ਕਰਾ
ਬਹੁਤ ਧੰਨਵਾਦ।
ਬੜੇ ਤੁਸੀਂ ਕਹਿਣਾ ਚਾਹੋਗੇ?
महाराज ऐसा है कि हम जो है हमेशा एक ही चीज़ बोलते हैं कि हिंदू मुस्लिम सिख ईसाई सब तो हैं भाई भाई।
ਮੁਜਾਹਿਦ
तो हमारे मलिक साहब जो है वो समर्थ है और इतने जो है नेक दिल इंसान है कि
ਲਓ ਜੀ, ਮੂੰਹ ਮਿੱਠਾ ਕਰੋ ਪੰਡਤ ਜੀ ਪਹਿਲਾਂ।
इतने नेक दिल इंसान है कि शहर की कॉलोनी में जो अगर किसी की भी अगर कोई दिक्कत होती है तो हर एक बंदा जो है वो जाओ जी मलिक साहब के पास जाओ, तो हर एक की गल सुनते हैं। और मैं बहुत धन्यवाद हूँ उनका, धन्यवादी हूँ उनका कि उन्होंने जो है हमें यहाँ पे मंदिर की जगह दी है। और आशा करता हूँ कि
वो भी बता दीजिए मंदिर कैसे कैसे बनना है, कितने हिस्सों में बनना है।
यहाँ पे जो है वो हनुमान जी का मंदिर बनेगा, यहाँ पे शिवालय भी बनेगा, यहाँ पे जो है माता का मंदिर भी बनेगा, मतलब हर धर्म का मंदिर। कोई भाई ये ये ना बोले कि ना ना ये हिंदुओं के लिए बना हुआ है या ये नीचे है या ऊपर है, मतलब ऊंच नीच वाला सिस्टम हमारे में नहीं है। हम सब एक हैं, हम सब एक ही थाली में खाने।
आपका दिल क्यों भर आया था जब शाही इमाम जी आपको सम्मानित कर रहे थे?
सर देखिए, शायद मेरा पहला मौका है कि मैं इतने बड़े भाई से मिला हूँ, ठीक है।
अल्लाह आपको सलामत रखे, खुदा आपको सलामत रखे।
आज तक मैं हैप्पी मलिक जी से मिला हूँ और हैप्पी मलिक को जो है, चलो डीलर तो दुनिया के लिए डीलर है ही है, लेकिन मैं अपना छोटा भाई मानता हूँ और हमेशा छोटे भाई की तरह जो है उनके साथ खड़ा होता हूँ। और इसलिए जो है ज़्यादा।
शुक्रिया।
ਮਲਿਕ ਜੀ, ਅ, ਤੁਹਾਨੂੰ ਤਾਂ ਨਹੀਂ ਕਿਸੇ ਨੇ ਰੋਕਣਾ ਚਾਹਿਆ? ਕਈ ਵਾਰੀ ਹੁੰਦਾ ਜਦੋਂ ਬੰਦਾ ਕੰਮ ਕਰਨ ਜਾਂਦਾ ਹੈ, ਰੋਕਣ ਵਾਲੇ ਵੀ ਆ ਜਾਂਦੇ।
ਇੱਧਰ ਹੀ ਕਰ ਲਾ।
ਨਹੀਂ, ਆਪਣੇ ਤੇ ਮੇਰੇ ਤੇ ਮਾਲਕ ਦੀ ਬਹੁਤ ਕਿਰਪਾ ਹੈ ਕਿ ਅੱਜ ਤੱਕ ਜੇ ਕੋਈ ਦੁਸ਼ਮਣ ਵੀ ਬਣਿਆ, ਉਹ ਆਪਣੇ ਆਪ ਹੀ ਉੱਡ ਗਿਆ। ਤੇ ਬਸ ਇਹੀ ਇੱਕ ਕਿਰਪਾ ਕਰਕੇ ਹੀ ਮਨ ਚ ਆਉਂਦਾ ਵੀ ਮੰਦਿਰ ਵੀ ਹੋਣਾ ਚਾਹੀਦਾ, ਗੁਰਦੁਆਰਾ ਵੀ। ਜਿੰਨੇ ਵੀ ਮਤਲਬ ਮਨ ਚ ਘਰੇ ਬਹਿ ਕੇ ਮੇਰੇ ਲਈ ਮਾੜਾ ਸੋਚਿਆ ਨਾ, ਉਹ ਵੀ ਗਾਇਬ ਹੋ ਗਿਆ। ਤੇ ਇਸ ਕਰਕੇ ਆਪਾਂ ਨੂੰ ਨਹੀਂ ਰੋਕਿਆ। ਵੈਸੇ ਹੀ ਲੋਕ ਝੂਠ ਬੋਲ ਦਿੰਦੇ, ਸਾਨੂੰ ਉਹਨੇ ਰੋਕਿਆ ਉਹਨੇ। ਜੇ ਇਹਨੂੰ ਪਤਾ ਲੱਗਿਆ ਅਸੀਂ ਮੰਦਰ ਲਈ ਜਗ੍ਹਾ ਦੇ ਰਹੇ, ਚਾਹੇ ਉਹ ਦੁਸ਼ਮਣ ਵੀ ਤਾਂ, ਉਹਨੇ ਵੀ ਸਾਡੇ ਬਾਰੇ ਚੰਗਾ ਹੀ ਬੋਲਣਾ।
ਘਰਦਿਆਂ ਦਾ ਕੀ ਸੀਗਾ ਰਿਐਕਸ਼ਨ? ਕਿਉਂਕਿ ਦੇਖੋ, ਪੁੱਛਣਾ ਤਾਂ ਪੈਂਦਾ ਇੱਕ ਵਾਰੀ ਘਰਦਿਆਂ ਨੂੰ,
ਘਰ ਘਰ ਦੇ ਮੇਰੀ ਮਾਤਾ ਬਹੁਤ ਖੁਸ਼ ਹੈ ਜੀ ਇਸ ਗੱਲਾਂ ਤੋਂ, ਕਿਉਂਕਿ ਅਸੀਂ ਜਿੱਥੋਂ ਆਏ ਹਾਂ ਨਾ ਜੀ, ਉੱਥੇ ਇੱਕ ਟਾਈਮ ਦੀ ਰੋਟੀ ਦਾ ਵੀ ਮੁੱਦਾ ਸੀ, ਤੇ ਜਿੱਥੇ ਅਸੀਂ ਅੱਜ ਪਹੁੰਚ ਗਏ ਤਾਂ ਤਾਂ ਮਾਤਾ ਬਹੁਤ ਖੁਸ਼ ਹੈ ਵੀ ਰਾ- ਸਾਨੂੰ ਬਾਬਾ ਜੀ ਨੇ ਇੰਨੇ ਜੋਗਾ ਬਣਾਤਾ ਕਿ ਅਸੀਂ ਆਪਣੀ ਇੱਕ, ਮਤਲਬ ਮੈਂ ਤਾਂ ਕੌਣ ਹੁੰਦਾ ਮੰਦਰ ਜਗ੍ਹਾ ਦੇਣ ਵਾਲਾ, ਮੇਰੇ ਅੰਦਰ ਬਾਬਾ ਜੀ ਨੇ ਆਪਣੀ ਸ਼ਕਤੀਆਂ ਦੇ ਕੇ ਮੇਰੇ ਤੋਂ ਆਪਣੇ ਆਪ ਹੀ ਕੰਮ ਕਰਾਇਆ। ਜਿਹਨੇ ਮੰਦਰ ਬਣਵਾਉਣਾ ਉਹਨੇ ਆਪ ਹੀ ਬਣਾਉਣਾ ਹੈ, ਅਸੀਂ ਨਹੀਂ ਬਣਾ ਸਕਦੇ, ਕਿਉਂਕਿ ਅਕਲ ਵੀ ਜਿਹੜੀ ਅਕਲ ਵੀ ਹੈ ਤੇ ਕੋਈ ਬੇਵਕੂਫੀ ਵੀ ਹੈ, ਸਰ ਰੱਬ ਹੀ ਪਾਉਂਦਾ ਹੈ। ਜਾਂ ਜੇ ਅਕਲ ਆਈ ਹੈ ਮੰਦਰ ਦੀ ਜਗ੍ਹਾ ਦੇਣ ਦੀ, ਇਹ ਵੀ ਰੱਬ ਦਾ ਹੀ ਵਰਦਾਨ ਹੈ।
ਕਿਉਂਕਿ ਜੇਬ 'ਚ ਤਾਂ ਅੱਸੀ ਰੁਪਏ ਕੱਢਣੇ ਵੀ ਔਖੇ ਹੁੰਦੇ, ਅੱਸੀ ਲੱਖ ਤਾਂ ਬਹੁਤ ਦੂਰ ਦੀ ਗੱਲ ਹੁੰਦੀ।
ਦੇਖੋ ਜੀ, ਟਾਈਮ ਦੀ ਗੱਲ ਹੈ, ਜਦ ਅੱਸੀ ਰੁਪਏ ਨਹੀਂ ਸੀਗੇ ਤੇ ਜਦ ਵੀ ਦਿਲ- ਜਿਗਰ ਐਡਾ ਹੀ ਸੀ ਵੀ ਜੇ ਅੱਸੀ ਜੇਬ ਚੋਂ ਅੱਸੀ ਦੇ ਦਾਂਗੇ ਕਿਸੇ ਨੂੰ, ਤੇ ਅੱਜ ਜੇ ਅੱਸੀ ਲੱਖ ਦੇ ਦੇਣ ਦੇਣ ਜੋਗੇ ਹੋਏ ਆ, ਤੇ ਅੱਗੇ ਵੀ ਜੇ ਮਾਲਕ ਨੇ ਚਾਹਿਆ ਤੇ ਇਹ ਤੋਂ ਕੁਝ ਚੰਗਾ ਕਰਕੇ ਦਿਖਾਵਾਂਗੇ। ਤੇ ਰੂਬੀ ਜੀ ਇਹ ਆਪਣੇ ਦੇਣਗੇ ਸਿੱਧੂ ਸਾਹਿਬ ਬੇਟੇ।
ਕਿਉਂਕਿ ਤਿੰਨੋਂ ਕਹਿ ਸਕਦੇ ਸਿੱਖ, ਈਸਾਈ ਤੇ ਮੁਸਲਿਮ ਭਾਈਚਾਰਾ, ਹਿੰਦੂ ਭਾਈਚਾਰਾ ਇੱਕ ਮੰਚ ਤੇ ਦੇਖਣ ਨੂੰ ਮਿਲਦੇ, ਕਿਉਂਕਿ ਪੰਜਾਬ ਹੁਣ ਰਾਜਨੀ ਜਿੱਧਰ ਇਲੈਕਸ਼ਨ ਨੇੜੇ ਆਉਂਦੇ, ਤੁਹਾਨੂੰ ਪਤਾ ਰਾਜਨੀਤੀ ਬਹੁਤ ਉੱਪਰਲੇ ਲੈਵਲ ਤੇ ਪਹੁੰਚ ਜਾਂਦੀ ਹੈਗੀ, ਚੀਜ਼ਾਂ ਨਾ ਬਿਆਨਬਾਜ਼ੀ ਬਹੁਤ ਹੋਣ ਲੱਗ ਜਾਂਦੀ ਹੈ।
ਪੰਜਾਬ ਇੱਕ ਐਸਾ ਸੂਬਾ ਹੈ ਜਿੱਥੇ ਕਦੇ ਮੈਂ ਨਹੀਂ ਸੁਣਿਆ ਕਿ ਵੀ ਕਿਤੇ ਫਿਰਕਾ ਪ੍ਰਸਤੀ ਦੀ ਗੱਲ ਹੋਈ ਹੋਵੇ। ਇੱਥੇ ਸਾਨੂੰ ਸਾਡੇ ਗੁਰੂ ਨੇ ਸਰਬ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ। ਜਦੋਂ ਗੁਰੂ ਨਾਨਕ ਦੇਵ ਜੀ ਵੇਈ ਨਦੀ ਚੋਂ ਬਾਹਰ ਆਏ ਸੀ ਤਾਂ ਉਹਨਾਂ ਦੇ ਪਹਿਲੇ ਸ਼ਬਦ ਸੀ, ਨਾ ਕੋਈ ਹਿੰਦੂ ਨਾ ਕੋਈ ਮੁਸਲਿਮ, ਕਿ ਸਭ ਇੱਕ ਬਰਾਬਰ ਨੇ, ਸਭ ਰੱਬ ਦੇ ਬੰਦੇ ਨੇ। ਨਾਲੇ ਮੈਂ ਤਾਂ ਇਹ ਕਹਿੰਦਾ ਵੀ ਜਿਹੜਾ ਸਭ ਤੋਂ ਵੱਡਾ ਧਰਮ ਹੈ ਉਹ ਇਨਸਾਨੀਅਤ ਆ ਤੇ ਇਨਸਾਨੀਅਤ ਉੱਤੇ ਕੋਈ ਧਰਮ ਨਹੀਂ ਹੈ। ਕੋਈ ਕਿਸੇ ਧਰਮ ਦਾ ਕੋਈ ਗੁਰੂ, ਪੀਰ, ਪੈਗੰਬਰ ਇਨਸਾਨੀਅਤ ਇਹ ਨਹੀਂ ਕਹਿੰਦਾ ਕਿ ਇਨਸਾਨੀਅਤ ਨਾ ਅਪਣਾਓ। ਸਭ ਧਰਮ ਪਿਆਰ, ਮੁਹੱਬਤ ਤੇ ਇਨਸਾਨੀਅਤ ਦੀ ਗੱਲ ਕਰਦੇ ਆ ਤੇ ਸਾਨੂੰ ਉਸੇ ਰਸਤੇ ਤੇ ਚੱਲਣ ਦੀ ਲੋੜ ਹੈ। ਤੇ ਅੱਜ ਬੜੇ ਮਾਣ ਦੀ ਗੱਲ ਹੈ ਕਿ ਸਾਡੇ ਭਰਾ ਨੇ ਇੱਕ ਐਡਾ ਅ, ਨੇਕ ਕੰਮ ਕੀਤਾ ਤੇ ਅ, ਮੈਨੂੰ ਉਮੀਦ ਹੈ ਕਿ ਪਰਮਾਤਮਾ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਦੇਗਾ। ਪਹਿਲਾਂ ਵੀ ਤਰੱਕੀ ਕਰਕੇ ਇੱਥੇ ਆਏ ਆ ਤੇ ਹਜੇ ਤਾਂ ਬੁਲੰਦੀਆਂ ਬਹੁਤ ਸਾਡੇ ਭਰਾ ਨੇ ਹਾਸਲ ਕਰਨੀਆਂ ਨੇ।
ਭਾਜੀ, ਇੱਕ ਵਾਰੀ ਸਮਝਾਉਂਗੇ ਕਿ ਕਿਹੜੀ ਕਿਹੜੀ ਜਗ੍ਹਾ ਹੈਗੀ ਤੁਹਾਡੀ ਇੱਕ ਵਾਰੀ?
ਇੱਥੋਂ ਇੱਥੋਂ ਪੰਤਾਲੀ ਫੁੱਟ ਫਰੰਟ ਹੈ ਜੀ।
ਅੱਛਾ ਜੀ।
ਉੱਥੇ ਪੰਤਾਲੀ ਫੁੱਟ ਫਰੰਟ ਹੈ ਜੀ, ਲੰਬੀ ਹੈ ਪਿੱਛੇ ਨੂੰ ਸੱਠ ਫੁੱਟ ਪਿੱਛੇ ਲੰਬੀ ਹੈ ਜੀ।
ਅੱਛਾ, ਸੱਠ ਫੁੱਟ ਪਿੱਛੇ ਲੰਬੀ ਹੈ। ਲਗਭਗ ਕਿੰਨੇ ਕੁ ਮਰਲੇ ਹੋ?
ਹਾਂਜੀ, ਪੰਤਾਲੀ, ਇਹ ਤਿੰਨ ਸੌ ਪੱਚੀ ਗਜ ਹੈ ਟੋਟਲ, ਤੇਰਾਂ ਮਰਲੇ ਜਗ੍ਹਾ ਹੈ ਜੀ।
ਤੇਰਾਂ ਮਰਲੇ।
ਹਾਂਜੀ, ਤਿੰਨ ਸੌ ਪੱਚੀ ਗਜ ਜਗ੍ਹਾ ਹੈ।
ਤਿੰਨ ਮਰਲੇ ਚ ਹਨੂੰਮਾਨ ਜੀ ਦਾ ਮੰਦਿਰ।
ਹਨੂੰਮਾਨ ਜੀ ਦਾ ਮੰਦਿਰ ਹੈ ਤੇ ਦਸ ਮਰਲੇ ਸ- ਸਨਾਤਨ ਧਰਮ ਸਾਰੇ ਧਰਮਾਂ ਦਾ। ਜਿੱਦਾਂ ਕਿ ਸੈਂਟਰ 'ਚ ਅਸੀਂ ਹਾਲ ਬਣਾ ਕੇ ਸਾਈਡਾਂ 'ਚ ਅਹ, ਜਿੱਦਾਂ ਬਣਾਉਂਦੇ ਮ- ਸਥਾਪਨਾ ਕਰਾ ਦੇਣੀ ਮ- ਮਾਤਾ ਮ- ਮਾਤਾ ਦੀ, ਜਿਹਦੇ ਜਿੱਦਾਂ ਸਾਡੇ ਉਰੇ ਅਹ,
ਅਲੱਗ
ਵਾਲਮੀਕ ਸਮਾਜ ਵੀ ਹੈ ਜੀ, ਰਵਿਦਾਸ ਭਾਈਚਾਰਾ।
ਬਾਲਮੀਕੀ ਸਮਾਜ ਬਹੁਤ ਹੈ ਤੇ ਇਸ ਕਰਕੇ ਤਿੰਨ ਮਰਲੇ ਅਲੱਗ ਕੱਢਿਆ, ਕਿਉਂਕਿ ਜਿਹੜਾ ਬਜਰੰਗ ਬਲੀ ਦਾ ਮੰਦਿਰ ਹੈ, ਅਗਰ ਅਸਲੀ ਸਹੀ ਤਰੀਕੇ ਨਾਲ ਦੇਖਿਆ ਜਾਵੇ, ਕਿਉਂਕਿ ਮੈਂ ਹੂੰ ਮੈਂ ਹੈਗਾ ਮੁਹੰਮਦਨ ਫੈਮਿਲੀ ਤੋਂ ਹੈ, ਪਰ ਮੈਨੂੰ ਸਾਰੇ ਧਰਮਾਂ ਦਾ ਕਾਫੀ ਗਿਆਨ ਹੈ। ਤੇ ਜਿਹੜਾ ਬਜਰੰਗ ਬਲੀ ਦਾ ਜਿਹੜਾ ਜਿਹੜਾ ਮਤਲਬ ਅੱਜ ਟੋਪੀ ਲੈਣ ਦਾ ਕਾਰਨ ਵੀ ਇਹੀ ਥਾ ਕਿ ਇਹ ਦੂਰ ਤੱਕ ਸੁਨੇਹਾ ਜਾਵੇ ਕਿ ਸਾਰੇ ਇੱਕ ਹੈ।
ਤਦੀ ਪਤਾ ਨਹੀਂ ਲੱਗਣ ਦਿੱਤਾ ਭਾਜੀ ਨੇ ਸਾਨੂੰ।
ਤੇ ਮੈਨੂੰ ਲੱਗਦਾ ਜਿੱਦਾਂ ਬਜਰੰਗ ਬਲੀ ਦੇ ਮੰਦਿਰ 'ਚ ਕੁੜੀਆਂ ਦੀ ਐਂਟਰੀ, ਲੇਡੀਜ਼ ਦੀ ਐਂਟਰੀ ਨਹੀਂ ਹੈਗੀ, ਤੇ ਅਸੀਂ ਉਹ ਚਾਹੁੰਦੇ ਵੀ ਇੱਥੇ ਵੀ ਨਾ ਹੋਵੇ। ਇਹਨੂੰ ਬੜਾ ਦਿਲ ਨਾਲ ਰੀਝ ਨਾਲ ਬਣਾਵਾਂਗੇ ਤੇ ਜਿਹੜਾ ਇਹਦਾ ਨੀਂਹ ਪੱਥਰ ਵੀ ਆ, ਉਹ ਅਸੀਂ ਕਿਸੇ ਅੱਛੇ ਪੰਡਤ ਤੋਂ ਰਖਾਵਾਂਗੇ। ਸਾਡਾ ਸਾਨੂੰ ਪਤਾ ਨਹੀਂ ਉਸ ਚੀਜ਼ ਦਾ ਤੇ ਅਸੀਂ ਉਹ ਕੰਮ ਨਹੀਂ ਕਰਨਾ ਚਾਹੁੰਦੇ। ਮੰਦਿਰ ਦੀ ਜਿਹੜਾ ਨੀਂਹ ਰੱਖਣ ਦਾ ਸਿਲਸਿਲਾ ਹੈ, ਉਹ ਅਸੀਂ ਇੱਕ ਅੱਛਾ ਪੰਡਿਤ, ਜੋ ਵੀ ਇਹਨਾਂ ਦੇ ਬਜ਼ੁਰਗ ਹੋਣਗੇ, ਹਾਂ, ਜੋ ਵੀ ਜਿੱਦਾਂ ਵੀ ਕਰੇ ਕੰਮ ਹੋਣਾ, ਉੱਦਾਂ ਹੀ ਕਰਾਵਾਂਗੇ।
ਪ੍ਰਕਿਰਿਆ ਜੀ। ਬਿਲਕੁਲ, ਇੱਕ ਵਾਰ ਇਹ ਤਸਵੀਰਾਂ ਦਿਖਾ ਦੇਣੇ ਕਿ ਇਸ ਥਾਂ ਦੇ ਉੱਤੇ ਲਗਭਗ ਤੇਰਾਂ ਮਰਲੇ ਇਹ ਜਗ੍ਹਾ ਵਾ ਜਿੱਥੇ ਕਿ ਮੰਦਿਰ ਬਣੂਗਾ। ਤਿੰਨ ਮਰਲੇ ਜਗ੍ਹਾ ਵਿੱਚ ਜਿਹੜਾ ਕਿ ਹੈ ਹਨੂੰਮਾਨ ਜੀ ਦਾ ਮੰਦਿਰ ਬਣੂਗਾ ਤੇ ਦਸ ਮਰਲੇ ਜਿਹੜੀ ਜਗ੍ਹਾ ਵਾ ਉਹ ਅ, ਜਿਹੜੇ ਵੱਖ-ਵੱਖ ਭਗਵਾਨ ਹੈ ਉਹਨਾਂ ਦਾ ਜਿਹੜਾ ਕਿ ਹੈ ਮੰਦਿਰ ਬਣਾਇਆ ਜਾਊਗਾ। ਤੇ ਇੱਕ ਚੰਗੀ ਮਿਸਾਲ ਜਿਹੜੀ ਕਿ ਪੇਸ਼ ਕੀਤੀ ਹੈ ਕਿ ਇੱਕ ਕਹਿ ਸਕਦੇ ਕਿ ਇਹ ਮੁਸਲਿਮ ਭਾਈਚਾਰੇ ਨੇ ਜਿਹੜੇ ਕਿ ਮੰਦਿਰ ਬਣਾਉਣ ਲਈ ਜਗ੍ਹਾ ਦਿੱਤੀ ਹੈ। ਕੁਝ ਦਿਨ ਪਹਿਲੇ ਖਬਰਾਂ ਸੁਣੀ ਸੀਗੀ ਕਿ ਇੱਕ ਹਿੰਦੂ ਭਾਈਚਾਰੇ ਨੇ ਜਿਹੜੇ ਕਿ ਮੁਸਲਿਮ ਭਾਈਚਾਰੇ ਨੇ ਜਿਹੜੀ ਮਸਜਿਦ ਬਣਾਉਣ ਵਾਸਤੇ ਜਗ੍ਹਾ ਦਿੱਤੀ, ਯਾਨੀ ਕਿ ਇੱਕ ਚੰਗਾ ਪੋਜ਼ਿਟਿਵ ਸੰਦੇਸ਼ ਜਿਹੜਾ ਕੀ ਹੈ ਉਹ ਲੋਕਾਂ ਵਿੱਚ ਜਾਂਦਾ। ਵੀਡੀਓ ਜਰਨਲਿਸਟ ਸੁਮਿਤ ਦੇ ਨਾਲ ਮੈਂ ਰਾਘਵ ਜੈਨ, Punjab First Voice, Mohali.